ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਟੋਲਾ। ਅੱਜ ਅਸੀਂ ਪਹੁੰਚੇ ਹਾਂ ਮਲੇਰਕੋਟਲਾ ਦੇ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਗੁਰੂ ਘਰ ਮਲੇਰਕੋਟਲਾ ਵਿਖੇ, ਜਿੱਥੇ ਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਮੁੱਖ ਰੱਖਦਿਆਂ ਹੋਇਆਂ ਅਖੰਡ ਪਾਠ ਸਾਹਿਬ ਦੇ ਭੋਗ ਪਾਉਣ ਉਪਰੰਤ ਗੁਰੂ ਕੇ ਲੰਗਰ, ਦੁੱਧ ਦੇ ਲੰਗਰ ਜੋ ਰੋਡ ਤੇ ਲਗਾਏ ਗਏ ਨੇ, ਸਮੂਹ ਸੰਗਤਾਂ ਵੱਲੋਂ ਰਲ ਮਿਲ ਕਰਕੇ ਜਿੱਥੇ ਦੇਖਿਆ ਜਾਵੇ ਆਪਸੀ ਹਿੰਦੂ ਸਿੱਖ ਮੁਸਲਮਾਨ ਭਾਈਚਾਰੇ ਵੱਲੋਂ ਇੱਕ ਇਹ ਉਪਰਾਲਾ ਕੀਤਾ ਗਿਆ ਕਿ ਸ਼ਹਿਰ ਦੇ ਵਿੱਚ ਦੁੱਧ ਦੇ ਲੰਗਰ ਲਗਾਏ ਗਏ ਨੇ। ਤੁਹਾਡੀ ਗੱਲ ਕਰਾਵਾਂਗੇ ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਨਾਲ ਔਰ ਸੇਵਾਦਾਰਾਂ ਦੇ ਨਾਲ, ਉਹਨਾਂ ਦੇ ਸੰਬੰਧ ਦੇ ਵਿੱਚ ਕੀ ਕਹਿਣਾ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਹਿੰਦਰ ਸਿੰਘ ਪਰੂਥੀ ਹੈ ਜੀ।
ਅੱਜ ਇੱਥੇ ਲੰਗਰ ਲਗਾਇਆ ਗਿਆ, ਦੁੱਧ ਲੰਗਰ ਲਗਾਇਆ ਗਿਆ, ਇਸ ਸੰਬੰਧ ਦੇ ਵਿੱਚ ਸਾਹਿਬਜ਼ਾਦਿਆਂ ਸ਼ਹੀਦੀ ਨੂੰ ਮੁੱਖ ਰੱਖਦੇ ਹੋਏ ਕੀ ਕਹਿਣਾ ਚਾਹੋਗੇ?
ਮੈਂ ਜੀ ਸਭ ਤੋਂ ਪਹਿਲਾਂ ਤਾਂ ਸਿੱਧਾ ਸਾਡੇ ਸਾਹਿਬਜ਼ਾਦਿਆਂ ਨੂੰ ਕੋਟ-ਕੋਟ ਪ੍ਰਣਾਮ ਕਰਦਾ, ਮਾਤਾ ਜੀ ਨੂੰ ਕੋਟ-ਕੋਟ ਪ੍ਰਣਾਮ ਕਰਦਾ, ਕਿਉਂਕਿ ਉਹਨਾਂ ਦੀ ਸ਼ਹਾਦਤ ਤੇ ਅੱਜ ਅਸੀਂ ਲੰਗਰ ਲਗਾਇਆ ਗਾ ਤੇ ਸਾਡਾ ਇਹੀ ਫਰਜ਼ ਬਣਦਾ ਕਿਉਂਕਿ ਉਹਨਾਂ ਨੂੰ ਯਾਦ ਰੱਖਣਾ ਤੇ ਸਾਡੇ ਬੱਚਿਆਂ ਨੂੰ ਯਾਦ ਰੱਖਣਾ, ਕਿਉਂਕਿ ਇੱਕ ਸਿੱਖੀ ਮਤਲਬ ਉਹਨਾਂ ਨੇ ਕਾਇਮ ਰੱਖੀ ਆ ਸਾਡੀਆਂ ਬੱਚਿਆਂ ਨੂੰ ਵੀ ਇਹੀ ਸਾਡਾ ਸੰਦੇਸ਼ ਆ ਵੀ ਬੱਚਿਓ ਤੁਸੀਂ ਬਿਲਕੁਲ ਦਾੜ੍ਹੀ ਕਤਲ ਨਾ ਕਰੋ, ਸਿੱਖ ਰਹੋ। ਸਾਡੇ ਗੁਰੂ ਸਾਹਿਬਾਨ ਨੇ, ਸਾਡੇ ਸਾਹਿਬਜ਼ਾਦਿਆਂ ਨੇ ਸਾਡੇ ਲਈ ਕੁਰਬਾਨੀ ਕੀਤੀ ਆ। ਅੱਜ ਦਾ ਇਹ ਜਿਹੜਾ ਇਤਿਹਾਸ ਆ ਇਹ ਇਹੀ ਦਰਸਾ ਰਿਹਾ ਵੀ ਤੁਸੀਂ ਇਹਨਾਂ ਦੇ ਪੂਰਨੇ ਤੇ ਚੱਲੀਏ ਜੀ।
ਜਿਵੇਂ ਕਿ ਦੇਖਿਆ ਜਾਵੇ ਕਈ ਜਗ੍ਹਾ ਤੇ ਦੇਖੋ ਇਹ ਸੋਗ ਦੀ ਜਿਹੜੀ ਆਪਾਂ ਕਹਿ ਲਈਏ ਘੜੀ ਆ, ਇਹਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਵੱਲੋਂ ਬ੍ਰੈਡ ਪਕੌੜਾ ਦੇ ਲੰਗਰ ਲਗਾਉਣ ਜਾਂ ਹੋਰ ਖੁਸ਼ੀ ਮਨਾਈ ਜਾਂਦੀ ਹੈ, ਬੜੇ ਬੜੇ ਸਪੀਕਰ ਲਾ ਕੇ ਟਰੈਕਟਰਾਂ ਤੇ ਜਾਇਆ ਜਾਂਦਾ। ਇਹ ਖੁਸ਼ੀ ਦਾ ਮਾਹੌਲ ਹੈ ਕਿ ਇਹ ਚੀਜ਼ਾਂ ਸ਼ੋਭਾ ਦਿੰਦੇ ਨੇ ਇਸ ਮਾਹੌਲ ਦੇ
ਮੈਂ ਇਹ ਗੱਲ ਕਹੂੰਗਾ, ਜਿਹੜਾ ਸਾਡਾ ਜਕਾਰਿਆਂ ਦੇ ਨਾਲ ਸਿੰਘਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਤੇ ਜਿਹੜੀਆਂ ਇਹ ਮਤਲਬ ਦਿਹਾੜੇ ਨੇ ਜਿਹੜੇ, ਉਹਨਾਂ ਦੀ ਯਾਦਾਂ ਨੂੰ ਮਨਾਉਣੇ ਚਾਹੀਦੇ ਨੇ, ਨਾ ਕਿ ਉੱਚੀ ਉੱਚੀ ਰੌਲੇ ਪਾ ਕੇ। ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਜਿਹੜੇ ਅੱਜ ਦੇ ਦਿਨ ਨੇ ਸਾਡੇ, ਉਹਨਾਂ ਨੂੰ ਯਾਦ ਕਰ ਸਾਡੀ ਮਨਾਉਣੀ ਚਾਹੀਦੀ। ਜਕਾਰਿਆਂ ਦੇ ਨਾਲ ਕੋਈ ਇਸ ਤਰ੍ਹਾਂ ਦੀ ਉਹਨਾਂ ਨੇ ਗੱਲ ਨਹੀਂ ਕਰੀ ਵੀ ਸਿੰਘਾਂ ਨੇ ਪੂਰੀ ਕੁਰਬਾਨੀ ਜੋਸ਼ ਨਾਲ ਉਹਨਾਂ ਨੇ ਆਪਣੀ ਦਿੱਤੇ ਨੇ, ਕੁਰਬਾਨੀ ਦਿੱਤੀ ਆਪਣੇ ਆਪ ਨੂੰ ਤੇ ਸਿੱਖ ਧਰਮ ਬਚਾਇਆ। ਤੇ ਜਿਵੇਂ ਮੋਦੀ ਜੀ ਨੇ ਕਿਹਾ ਵੀ ਮੋਤੀ ਮਹਿਰਾ ਨੇ ਵੀ ਸਾਡੇ ਹਿੰਦੂ ਵੀਰ ਨੇ ਵੀ ਸਾਡੇ ਲਈ ਕੁਰਬਾਨੀ ਕੀਤੀ ਉੱਥੇ ਸਾਹਿਬਜ਼ਾਦਿਆਂ ਲਈ। ਮਲੇਰਕੋਟਲੇ ਸਾਹਿਬਜ਼ਾਦੇ ਦੇ ਨਵਾਬ ਸ਼ਰੀਫ ਸ਼ੇਰ ਮੁਹੰਮਦ ਜੀ ਨੇ ਵੀ ਹਾਂ ਦਾ ਨਾਰਾ ਮਾਰਿਆ ਵੀ ਜਿਹੜਾ ਗਲਤ ਹੋਇਆ ਤਾਂ ਗਲਤ ਹੀ ਹੋਇਆ ਜੀ। ਉਹਨੂੰ ਅਸੀਂ ਯਾਦ ਕਰ ਰਹੇ ਹਾਂ। ਸਾਡੇ ਸਾਰੇ ਧਰਮਾਂ ਦੇ ਲੋਕ ਅੱਜ ਉਹਨਾਂ ਦੀ ਯਾਦ ਮਨਾ ਰਹੇ ਨੇ, ਲੰਗਰ ਦੇ ਰੂਪ 'ਚ, ਦੁੱਧ ਦੇ ਰੂਪ 'ਚ। ਇਹ ਅਸੀਂ ਅੱਜ ਦੀ ਯਾਦਗਾਰ ਮਨਾ ਰਹੇ ਹਾਂ।
ਸੰਗਤਾਂ ਨੂੰ ਅੱਜ ਦੇ ਇਸ ਪ੍ਰਮੁੱਖ ਦਿਨ ਨੂੰ ਲੈ ਕੇ ਆਪਣੀ ਕਮੇਟੀ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣਾ ਵਿਸ਼ੇਸ਼ ਜੋ ਹੈਗਾ ਸੁਨੇਹਾ ਦੇਣਾ ਚਾਹੋਗੇ?
ਅਸੀਂ ਇਹੀ ਸੁਨੇਹਾ ਦਿੰਦੇ ਹਾਂ ਜੀ, ਸਾਰੀਆਂ ਸੰਗਤਾਂ ਗੁਰੂ ਘਰ ਨਾਲ ਜੁੜੋ ਤੇ ਤੁਹਾਨੂੰ ਇੱਥੋਂ ਸੰਦੇਸ਼ ਲੈ ਕੇ ਤੁਸੀਂ ਉਹਨਾਂ ਦੇ ਪੂਰਨੇ ਤੇ ਚੱਲੋ। ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹੀਦੀ ਦੇ ਸਮਰਪਿਤ ਅੱਜ ਸਾਰਾ ਪ੍ਰੋਗਰਾਮ ਚੱਲ ਰਹੇ ਨੇ, ਕਿੰਨੇ ਦਿਨਾਂ ਤੋਂ ਸਾਡਾ ਸਿਮਰਨ ਚੱਲ ਰਿਹਾ ਤੇ ਸੰਗਤਾਂ ਨੂੰ ਅਪੀਲ ਕਰ ਰਹੇ ਹਾਂ, ਉਹਨਾਂ ਦੀ ਯਾਦਾਂ ਨੂੰ ਮਨਾ ਰਹੇ ਹਾਂ ਵੀ ਕਿਸ ਤਰ੍ਹਾਂ ਮਤਲਬ ਇਹ ਭਾਣਾ ਵਰਤਿਆ ਤੇ ਕਿਸ ਤਰ੍ਹਾਂ ਮਤਲਬ ਇਹ ਸਾਰਾ ਇਹਦਾ ਅਸੀਂ ਗੁਰੂ ਘਰ ਵੱਲੋਂ ਦੱਸਿਆ ਜਾ ਰਿਹਾ ਜੀ। ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ ਉਹਨਾਂ ਨੂੰ ਵੀ ਦੱਸਿਆ ਜਾ ਰਿਹਾ ਵੀ ਤੁਸੀਂ ਆਉਣ ਵਾਲੇ ਸਮੇਂ 'ਚ ਵੀ ਗੁਰੂ ਸਾਹਿਬ ਦੇ ਪੂਰਨ ਤੇ ਚੱਲੀਏ ਜੀ।
ਸਹਿਯੋਗੀ ਜਿਨ੍ਹਾਂ ਵੱਲੋਂ ਆਪਣੇ ਇਸ ਦਿਨ ਦੀ ਮਹੱਤਤਾ ਬਾਰੇ ਸੰਗਤਾਂ ਨੂੰ ਜਾਣੂ ਕਰਵਾਇਆ ਗਿਆ। ਤੁਹਾਨੂੰ ਹੋਰ ਵੀ ਗੱਲ ਕਰਾਵਾਂਗੇ ਹਿੰਦੂ ਭਰਾਵਾਂ ਦੇ ਨਾਲ, ਜਿਨ੍ਹਾਂ ਦਾ ਇਸ ਲੰਗਰ ਦੇ ਵਿੱਚ ਔਰ ਇਸ ਗੁਰੂ ਘਰ ਦੇ ਵਿਸ਼ੇਸ਼ ਸਹਿਯੋਗ ਦੇ ਵਿੱਚ ਆਪਣਾ ਪਰਮੁੱਲਾ ਜਿਹੜਾ ਹੈਗਾ ਯੋਗਦਾਨ ਹਰ ਵਾਰੀ ਪਾਇਆ ਜਾਂਦਾ ਹੈ। ਗੱਲ ਕਰਾਵਾਂਗੇ। ਹਾਂ ਸਰ, ਕੀ ਹਾਲ ਨਾਲ ਜੀ?
ਮੇਰਾ ਨਾਮ ਜੀ ਕਮਲਕਾਂਤ ਮੋਦੀ ਹੈ ਤੇ ਮੈਂ ਅੱਜ ਦੇ ਇਸ ਦਿਹਾੜੇ ਨਾਲ ਸੰਬੰਧਿਤ ਤੁਹਾਡੇ ਨਾਲ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਿੱਖ ਇਤਿਹਾਸ ਦੇ ਬਾਰੇ ਸਭ ਨੂੰ ਪਤਾ ਹੀ ਹੈ ਕਿ ਹਿੰਦੂ ਧਰਮ ਦੀ ਰਾਖੀ ਲਈ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ, ਪੂਰੇ ਪਰਿਵਾਰ ਨੇ, ਭਾਵੇਂ ਕਿ ਉਹਨਾਂ ਦੇ ਬੇਟੇ ਦਸਵੇਂ ਗੁਰੂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਚਾਰੇ ਸਾਹਿਬਜ਼ਾਦੇ, ਜਿਨ੍ਹਾਂ ਨੇ ਆਪਣਾ ਪੂਰਾ ਸਰਬੰਸ ਵਾਰ ਦਿੱਤਾ ਦੇਸ਼ ਦੀ ਕੌਮ ਦੀ ਰੱਖਿਆ ਦੇ ਵਾਸਤੇ। ਤੇ ਅੱਜ ਉਸ ਦਿਹਾੜੇ ਨੂੰ ਸਮਰਪਿਤ ਸਾਡੀ 13-13 ਵੈਲਫੇਅਰ ਸੁਸਾਇਟੀ ਵੱਲੋਂ ਸਮਾਜ ਦੀ ਸੇਵਾ ਲਈ ਇੱਕ ਲੰਗਰ ਲਗਾਇਆ ਗਿਆ ਤੇ ਜਿਹਦੇ ਵਿੱਚ ਦੁੱਧ ਦੀ ਸੇਵਾ, ਬਿਸਕੁਟ ਆਦਿ, ਬ੍ਰੈਡ ਆਦਿ ਜਿਹੜੇ ਦਿੱਤੇ ਗਏ ਨੇ। ਤੇ ਮੈਂ ਜਿਵੇਂ ਕਿ ਇਤਿਹਾਸ ਦੇ ਵਿੱਚ ਵੀ ਹੈ ਕਿ ਉਹਨਾਂ ਨੇ ਕੋਈ ਉਮਰ ਨਹੀਂ ਦੇਖੀ, ਛੋਟੇ ਸਾਹਿਬਜ਼ਾਦੇ 7 ਸਾਲ ਔਰ 9 ਸਾਲ ਦੀ ਉਮਰ ਸੀ, ਪਰ ਉਹਨਾਂ ਨੇ ਆਪਣੇ ਧਰਮ ਤੋਂ ਬਿਲਕੁਲ ਨਹੀਂ ਥਿੜਕੇ। ਬਥੇਰਾ ਉਹਨਾਂ ਤੇ ਜ਼ੁਲਮ ਕੀਤਾ ਗਿਆ, ਅੱਤਿਆਚਾਰ ਕੀਤਾ ਗਿਆ ਤੇ ਉਹਨਾਂ ਤੋਂ ਇਸ ਗੱਲ ਦੀ ਸੇਧ ਵੀ ਮਿਲਦੀ ਹੈ ਕਿ ਆਪਣੇ ਧਰਮ ਖਾਤਰ, ਆਪਣੇ ਸਰਬੰਸ ਵਾਸਤੇ ਅਸੀਂ ਭਾਵੇਂ ਕਿ ਸਾਡੀ ਜਾਨ ਵੀ ਚਲੀ ਜਾਵੇ, ਪਰ ਅਸੀਂ ਉਸ ਧਰਮ ਤੋਂ ਨਾ ਥਿੜਕੀਏ।
ਜਿਵੇਂ ਕਿ ਦੇਖਿਆ ਜਾਵੇ ਮਲੇਰਕੋਟਲਾ ਦੇ ਨਵਾਬ ਸ੍ਰੀ ਸ਼ੇਰ ਮੁਹੰਮਦ ਖਾਨ ਜੀ ਵੱਲੋਂ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਗਿਆ ਸੀ। ਸਾਡੇ ਗੁਰੂਆਂ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਮਲੇਰਕੋਟਲੇ ਉਹਨਾਂ ਦੇ ਪਰਿਵਾਰ ਨੂੰ ਇੱਕ ਨਿਸ਼ਾਨੀ ਦੇ ਤੌਰ ਤੇ ਸਨਮਾਨਿਤ ਕੀਤਾ ਗਿਆ, ਕਿਰਪਾਨ ਦਿੱਤੀ ਗਈ ਹੈ। ਕਿਤੇ ਇਹ ਨਹੀਂ ਘਾਟ ਮਹਿਸੂਸ ਹੁੰਦੀ ਵੀ ਅੱਜ ਦੇ ਦਿਨ ਉਸ ਕਿਰਪਾਨ ਦੇ ਸੰਗਤਾਂ ਨੂੰ ਗੁਰੂ ਘਰ ਦੇ ਵਿੱਚ ਰੱਖ ਕੇ ਦਰਸ਼ਨ ਕਰਵਾਏ ਜਾਣ, ਇਹ ਚੀਜ਼ ਦੀ ਘਾਟ ਅੱਜ ਮਹਿਸੂਸ ਹੋ ਰਹੀ ਆ, ਉਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਬਿਲਕੁਲ ਇਹ ਹੈ ਕਿ ਜੇ ਉਹ ਇਹ ਚੀਜ਼ ਹੋ ਜਾਵੇ ਤਾਂ ਲੋਕਾਂ ਲਈ ਉਹ ਪ੍ਰੇਰਨਾ ਹੀ ਬਣੇਗੀ। ਜਿਵੇਂ ਕਿ ਸ਼ੇਰ ਮੁਹੰਮਦ ਖਾਨ ਜੀ ਮੁਸਲਿਮ ਪਰਿਵਾਰ ਨਾਲ ਸੰਬੰਧ ਰੱਖਦੇ ਸੀ, ਉਹਨਾਂ ਨੇ ਆਪਣੇ ਜਿਹੜੇ ਸੂਬਾ ਸਰਹੰਦ ਨੇ ਉਸੇ ਧਰਮ ਦੇ ਸਨ, ਪਰ ਉਹਨਾਂ ਦੇ ਵਿਰੁੱਧ ਔਰ ਸਿੱਖ ਗੁਰੂ ਜਾਂ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ। ਔਰ ਸਾਡੇ ਹਿੰਦੂ ਵੀਰ ਮੋਤੀ ਰਾਮ ਮਹਿਰਾ ਜੀ ਔਰ ਦੀਵਾਨ ਟੋਡਰਮਲ ਜੀ ਨੇ ਵੀ ਇਸ ਜਿੰਨੀ ਉਹਨਾਂ ਦੀ ਹਿੰਮਤ ਸੀ, ਜਿੰਨੀ ਹੈਸੀਅਤ ਸੀ, ਉਸ ਮੁਤਾਬਕ ਉਹਨਾਂ ਨੇ ਯੋਗਦਾਨ ਪਾਇਆ। ਭਾਵੇਂ ਕਿ ਉਹਨਾਂ ਦੀ ਗਰਮ ਦੁੱਧ ਨਾਲ ਸੇਵਾ ਕੀਤੀ ਮੋਤੀ ਰਾਮ ਮਹਿਰਾ ਜੀ ਨੇ, ਔਰ ਦੀਵਾਨ ਟੋਡਰਮਲ ਜੀ ਨੇ ਸੋਨੇ ਦੀਆਂ ਅਸ਼ਰਫੀਆਂ ਦੇ ਕੇ ਸਾਡੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਨੂੰ ਲੈ ਕੇ ਉਹਨਾਂ ਦਾ ਵਿਧੀ ਪੂਰਵਕ ਅੰਤਿਮ ਸੰਸਕਾਰ ਕੀਤਾ। ਅਸੀਂ ਉਹਨਾਂ ਨੂੰ ਵੀ ਨਤਮਸਤਕ ਹੁੰਦੇ ਹਾਂ, ਜਿੱਥੇ ਕਿ ਸਾਹਿਬਜ਼ਾਦਿਆਂ ਨੂੰ, ਗੁਰੂ ਗੋਬਿੰਦ ਸਿੰਘ ਜੀ ਨੂੰ ਔਰ ਗੁਰੂ ਤੇਗ ਬਹਾਦਰ ਜੀ ਨੂੰ ਨਮਨ ਕਰਦੇ ਹਾਂ। ਤੇ ਅਪੀਲ ਇਹ ਵੀ ਹੈ ਕਿ ਜੇ ਇਸ ਤਰ੍ਹਾਂ ਦਾ ਕੋਈ ਮੌਕਾ ਹੋਰ ਆਵੇ ਤਾਂ ਉਸ ਕਿਰਪਾਨ ਦੇ ਜਿਹੜੇ ਦਰਸ਼ਨ ਲੋਕਾਂ ਨੂੰ ਕਰਾਏ ਜਾਣ, ਤਾਂ ਕਿ ਉਹ ਲੋਕਾਂ ਦੀ ਇੱਕ ਪ੍ਰੇਰਨਾ ਸਰੋਤ ਬਣੇ।
ਉਪਰਾਲਾ ਕੀਤਾ ਗਿਆ ਇਹ ਸੰਗਤਾਂ ਵੱਲੋਂ, 13 13 ਵੈਲਫੇਅਰ ਸੁਸਾਇਟੀ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਟਰਸਟ ਦੇ ਨਾਲ ਮਿਲ ਕੇ ਜੋ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਗੱਲ ਕਰਾਵਾਂਗੇ ਇੱਥੋਂ ਦੇ ਟਰਸਟੀ ਦੇ ਨਾਲ ਹੋਰ ਉਹਨਾਂ ਦਾ ਇਸ ਸੰਬੰਧ ਦੇ ਵਿੱਚ ਕੀ ਕਹਿਣਾ। ਸਰ, ਕੀ ਨਾਮ ਜੀ ਆਪਣਾ?
ਹਾਂਜੀ, ਮੇਰਾ ਨਾਮ ਜੀ ਪੀਟਰ ਪਾਵਾ।
ਕੀ ਕਹਿਣਾ ਚਾਹੋਗੇ ਅੱਜ ਦੇ ਇਸ ਦਿਨ ਨੂੰ ਪ੍ਰਮੁੱਖ ਰੱਖਦਿਆਂ ਹੋਇਆਂ ਸੰਗਤਾਂ ਨੂੰ ਆਪਣੇ ਵੱਲੋਂ ਆਪਣੇ ਮਨ ਦੀਆਂ ਭਾਵਨਾ?
ਪਹਿਲਾਂ ਤਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ, ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ। ਉਸ ਤੋਂ ਬਾਅਦ 13 ਹੀ 13 ਸੁਸਾਇਟੀ, ਵੈਲਫੇਅਰ ਸੁਸਾਇਟੀ ਤੇ ਗੁਰਦੁਆਰਾ ਟਰਸਟੀ ਮੈਂਬਰ ਤੇ ਉਸ ਤੋਂ ਬਾਅਦ ਆਪਣੀ ਜਿੰਨੀ ਵੀ ਸੰਗਤ ਆ, ਸਾਰਿਆਂ ਦੇ ਸਹਿਯੋਗ ਦੇ ਨਾਲ ਸਵੇਰ ਤੋਂ ਹੀ ਦੁੱਧ ਦੇ ਬ੍ਰੈਡਾਂ ਦਾ ਲੰਗਰ ਚੱਲ ਰਿਹਾ ਤੇ ਰਾਤ ਤੱਕ ਲੰਗਰ ਚੱਲੇਗਾ, ਇਹ ਰਾਤ ਤੱਕ ਲੰਗਰ ਚੱਲੇਗਾ। ਤੇ ਜੋ ਇਹਨਾਂ ਨੇ ਦੱਸਿਆ ਕਿ ਉਹ ਸ਼੍ਰੀ ਸਾਹਿਬ ਦੇ ਦਰਸ਼ਨ ਕਰਾਉਣੇ ਚਾਹੀਦੇ ਆ, ਤੇ ਉਹ ਅਗਲੀ ਵਾਰ ਜ਼ਰੂਰ ਉੱਥੇ ਅਪਰੋਚ ਕਰਾਂਗੇ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਸ਼੍ਰੀ ਸਾਹਿਬ ਗੁਰਦੁਆਰਾ ਸਾਹਿਬ ਲਿਆ ਕੇ ਤੇ ਸਾਰੀਆਂ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਸ਼੍ਰੀ ਸਾਹਿਬ ਦੇ ਦਰਸ਼ਨ ਕਰਵਾਏ ਜਾ ਸਕਣ।
ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਉਹਦੇ ਵਾਸਤੇ ਕੋਈ ਵੱਖਰਾ ਸਥਾਨ, ਜਿਵੇਂ ਕਿ ਦੇਖਿਆ ਜਾਵੇ ਪਹਿਲਾਂ ਤਾਂ ਬੇਗਮ ਸਾਹਿਬਾ ਹੈਗੇ ਸੀ ਇੱਥੋਂ, ਹੁਣ ਉਹ ਵੀ ਅਕਾਲ ਚਲਾਣਾ ਕਰ ਗਏ ਹਨ, ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲੇ ਗਏ ਨੇ। ਉਹਨਾਂ ਵਾਸਤੇ ਕੋਈ ਵੱਖਰਾ ਸਥਾਨ ਬਣਾ ਕੇ ਚਾਹੇ ਕਿਸੇ ਗੁਰੂ ਘਰ ਦੇ ਵਿੱਚ ਬਣਾ ਦਿੱਤਾ ਜਾਵੇ, ਕਿ ਕਿਤੇ ਨਾ ਕਿਤੇ ਇਹ ਜਿਹੜੀ ਹੈਗੀ ਆ ਸਾਡੀ ਸਲਾਹ ਠੀਕ ਰਹੇਗੀ ਕਿ ਤੁਸੀਂ ਪ੍ਰਸ਼ਾਸਨ ਨੂੰ ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੈਵਲ ਤੇ ਕੋਈ ਅੱਜ ਕੀਤੀ ਜਾਊਗੇ ਇਸ ਕਰਕੇ?
ਅਸੀਂ ਜਿੰਨੇ ਮਲੇਰਕੋਟਲੇ ਸ਼ਹਿਰ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਉਹਨਾਂ ਦੇ ਨਾਲ ਅਸੀਂ ਰਾਬਤਾ ਕਾਇਮ ਕਰਾਂਗੇ ਤੇ ਆਪਸ ਦੇ ਵਿੱਚ ਮੀਟਿੰਗ ਕਰਕੇ ਅਪਰੋਚ ਕਰਾਂਗੇ ਤਾਂ ਕਿ ਇਹੋ ਜਿਹਾ ਉਪਰਾਲਾ ਕੀਤਾ ਜਾਵੇ ਤੇ ਗੁਰੂ ਸਾਹਿਬ ਦੀ ਜੋ ਵੀ ਨਿਸ਼ਾਨੀ ਹੈ, ਉਹਨੂੰ ਸਾਰੀ ਸੰਗਤ ਦਾ ਦਿਖਾਈ ਜਾਵੇ।
ਇਹ ਸਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਟਰਸਟੀ ਯਾਰ 13 13 ਵੈਲਫੇਅਰ ਸੁਸਾਇਟੀ ਦੇ ਮੈਂਬਰ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਔਰ ਉਹਨਾਂ ਦਾ ਬਹੁਤ ਸੋਹਣੀ ਸੋਚ ਜਿਹੜੀ ਹੈਗੀ ਆ। ਉਹਨਾਂ ਦਾ ਇਹ ਵੀ ਕਹਿਣਾ ਕਿ ਜਿਹੜੀ ਗੁਰੂ ਸਾਹਿਬ ਦੀ ਮਲੇਰਕੋਟਲਾ ਵਿੱਚ ਲਾਸਨੀ ਨਿਸ਼ਾਨੀ ਪਈ ਆ, ਉਸ ਨੂੰ ਕਿਸੇ ਇਤਿਹਾਸਕ ਗੁਰੂ ਘਰ ਤਾਂ ਖੈਰ ਮਲੇਰਕੋਟਲੇ ਵਿੱਚ ਕੋਈ ਨਹੀਂ ਹੈਗਾ, ਫਿਰ ਵੀ ਕਿਸੇ ਪ੍ਰਮੁੱਖ ਜਗ੍ਹਾ ਤੇ ਰੱਖ ਕੇ ਦਰਸ਼ਨ ਉਸ ਜਿਹੜੀ ਕਿਰਪਾਨ ਦੇ ਸੰਗਤ ਨੂੰ ਕਰਵਾਏ ਜਾਣਗੇ। ਤੁਹਾਨੂੰ ਅਗਲੇ ਜਿਹੜਾ ਅਪਡੇਟ ਅਸੀਂ ਇਸ ਅੱਜ ਦੇ ਮੁੱਖ ਦਿਨ ਨੂੰ ਲੈ ਕੇ ਦਿਖਾਉਂਦੇ ਰਹਾਂਗੇ। ਸਾਡੇ ਨਾਲ ਜੁੜੋ ਜੀ। ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਟੋਲਾ। ਦੇਖਦੇ ਰਹੋ ਸਾਡਾ ਚੈਨਲ। ਅਸਾਂ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।